ਇਸ ਵੇਲੇ ਆਪਾਂ ਪਠਾਨਕੋਟ ਦੇ ਸਰਨਾ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਵਾਰਡ ਨੰਬਰ 44 ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਇੱਕ ਪਾਰਕ ਦਾ ਨਿਰਮਾਣ ਕੀਤਾ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵੇਲੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਇੱਥੇ ਲੋਕਾਂ ਨੂੰ ਸੰਬੋਧਿਤ ਕੀਤਾ ਜਾ ਰਿਹਾ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਇਸ ਇਲਾਕੇ ਨੂੰ ਇਹ ਸੈਰਗਾਹ ਬਣਾ ਕੇ ਦਿੱਤੀ ਗਈ ਹੈ, ਜਿਹਦੇ ਵਿੱਚ ਲੋਕ ਆ ਕੇ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਨੇ। ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਇਸ ਪਾਰਕ ਦੇ ਵਿੱਚ ਇੱਕ ਮਿਊਜ਼ਿਕ ਸਿਸਟਮ ਵੀ ਲਗਾਇਆ ਜਾਵੇਗਾ, ਜਿਹਦੇ ਤਹਿਤ ਲੋਕ ਸਵੇਰੇ ਸ਼ਾਮ ਭਜਨ ਦਾ ਆਨੰਦ ਵੀ ਲੈ ਸਕਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਤੇ ਨਾਲ ਦੀ ਨਾਲ ਸਥਾਨਕ ਲੋਕਾਂ ਦੇ ਨਾਲ ਵੀ ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਉੱਪਰ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਫੇਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦਾ ਬੜਾ ਇਤਿਹਾਸਕ ਤੇ ਵੱਡਾ, ਭਾਵੇਂ ਹੁਣ ਸ਼ਹਿਰ ਦਾ ਪਾਰਟ ਹੈ, ਪਰ ਸਰਨਾ ਪਿੰਡ ਜਿੱਥੇ ਅੱਜ ਇੱਕ ਬਹੁਤ ਹੀ ਖੂਬਸੂਰਤ ਪਾਰਕ ਦੇ ਨਿਰਮਾਣ ਕਾਰਜ ਦਾ ਉਦਘਾਟਨ ਕੀਤਾ ਔਰ ਇਹ 54 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪਾਰਕ ਬਣੇਗਾ। ਔਰ ਇਹ ਪਾਰਕ ਮਹਿਜ਼ ਕਹਿਣ ਨੂੰ ਪਾਰਕ ਨਹੀਂ ਹੋਏਗਾ, ਬਲਕਿ ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਜਿਹੜੇ ਬਣੇ ਪਾਰਕ ਹੈ, ਉਹਨਾਂ ਸਾਰਿਆਂ ਨਾਲੋਂ ਬਿਹਤਰੀਨ ਪਾਰਕ ਹੋਏਗਾ। ਔਰ ਇਸ ਪਾਰਕ ਦੇ ਅੰਦਰ ਜਿੱਥੇ ਇੱਕ ਟਰੈਕ ਬਣੇਗਾ 6 ਫੁੱਟ ਚੌੜਾ ਤੇ ਜਿੰਨਾ ਇਹ ਗਰਾਊਂਡ ਹੈਗਾ ਓਨਾ ਹੀ ਲੰਬਾ ਹੋਏਗਾ। ਨਾਲ ਦੀ ਨਾਲ ਵਿੱਚ ਸ਼ਾਨਦਾਰ ਪਲਾਂਟੇਸ਼ਨ ਕੀਤੀ ਜਾਵੇਗੀ ਔਰ ਇੱਕ ਗਜ਼ੀਬੋ, ਜਿਹੜਾ ਮਤਲਬ ਬਹਿ ਕੇ ਜਿੱਥੇ ਕਿਸੇ ਨੇ ਆਪਣੇ ਸਰੀਰਕ ਕਿਰਿਆ ਕਰਨੀ ਹੈ, ਕੋਈ ਯੋਗਾ ਕਰਨਾ, ਕੋਈ ਮੈਡੀਟੇਸ਼ਨ ਕਰਨੀ ਹੈ, ਤੇ ਇਹਦੇ ਨਾਲ ਦੀ ਨਾਲ ਇੱਥੇ ਇੱਕ ਮਿਊਜ਼ੀਅਮ ਸਿਸਟਮ ਜਿਹੜਾ ਹੈ, ਉਹ ਵੀ ਜਿਹੜਾ ਹੈ ਉਹਦਾ ਵੀ ਨਿਰਮਾਣ ਕੀਤਾ ਜਾਵੇਗਾ, ਜਿਹੜਾ ਸਾਨੂੰ ਦੇਸ਼ ਭਗਤੀ ਦੇ ਗੀਤਾਂ ਦੇ ਰੂਪ ਦੇ ਵਿੱਚ, ਸਾਨੂੰ ਧਾਰਮਿਕ ਗੀਤਾਂ ਦੇ ਰੂਪ ਦੇ ਵਿੱਚ, ਸਾਨੂੰ ਸੱਭਿਆਚਾਰਕ ਗੀਤਾਂ ਦੇ ਰੂਪ ਦੇ ਵਿੱਚ ਇੱਕ ਚੰਗੀ ਰੂਹਾਨੀਅਤ ਸਾਡੇ ਸਵੇਰੇ ਸਵੇਰੇ ਸਾਡੇ ਉਹ ਕੰਨਾਂ 'ਚ ਪਏਗੀ। ਸੋ ਅੱਜ ਸਰਨਾ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਇਸ ਪਾਰਕ ਦਾ ਨੀਂਹ ਪੱਥਰ ਰੱਖਿਆ। ਸੋ ਮੈਂ ਉਮੀਦ ਕਰਾਂਗਾ ਵੀ ਇਹ ਜਲਦੀ ਬਣ ਕੇ ਤਿਆਰ ਹੋਵੇ। ਸੋ ਵੈਸੇ ਵੀ ਮਨੁੱਖ ਦੇ ਉੱਤੇ ਜਿੰਨੀ ਸਟ੍ਰੈਸ ਹੈ ਇਸ ਵੇਲੇ, ਹਰ ਮਨੁੱਖ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਸੈਰ ਕਰਨੀ ਚਾਹੁੰਦਾ, ਕੋਈ ਆਰਾਮ ਕਰਨਾ ਚਾਹੁੰਦਾ, ਕੋਈ ਉੱਥੇ ਇਸ ਕਿਸਮ ਦਾ ਪਰਿਆਵਰਨ ਆਊਟਲੁੱਕ 'ਚ ਮਾਹੌਲ ਹੋਵੇ ਕਿ ਜਿੱਥੇ ਬੰਦਾ ਬਹਿ ਕੇ ਜਾ ਕੇ ਆਪਣੇ ਰੂਹ ਨੂੰ ਸ਼ਾਂਤੀ ਦੇ ਸਕੇ। ਸੋ ਇਹ ਬੜਾ ਸ਼ਾਨਦਾਰ ਪਾਰਕ ਬਣੇਗਾ ਔਰ ਮੈਨੂੰ ਖੁਸ਼ੀ ਹੈ ਕਿ ਇਸ ਪਾਰਕ ਦਾ ਅੱਜ ਕੰਮ ਜਿਹੜਾ ਅਧੂਰਾ ਆ, ਉਹਨੂੰ ਜਿਹੜਾ ਆ ਨੇਪਰੇ ਚਾੜ੍ਹਨ ਦੇ ਲਈ ਪੈਸੇ ਦੀ ਕੋਈ ਘਾਟ ਨਹੀਂ, ਮੈਂ ਦੱਸਿਆ, ਪੈਸੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਡੇ ਤੇ ਇਤਿਹਾਸਕ ਫੈਸਲੇ ਪੰਜਾਬ ਦੇ ਲੋਕਾਂ ਦੇ ਜੀਵਨ ਪੱਧਰ ਉੱਚਾ ਚੱਕਣ ਲਈ ਕਰ ਰਹੀ ਹੈ। ਸੋ ਅੱਜ ਇਸ ਪਾਰਕ ਦਾ ਉਦਘਾਟਨ ਕੀਤਾ, ਜਲਦੀ ਬਣਵਾ ਕੇ ਇਹਨੂੰ ਲੋਕਾਂ ਦੇ ਸਪੁਰਦ ਕਰਾਂਗੇ ਅਸੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਕੌਰ, ਬਲਾਕ ਪ੍ਰਧਾਨ ਸਰਨਾ ਤੋਂ। ਮੈਂ ਕੈਬਨਿਟ ਮਿਨਿਸਟਰ ਸ੍ਰੀ ਲਾਲ ਚੰਦ ਕਟਾਰੁਚੱਕ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀ ਇੱਕ ਮੰਗ ਤੇ ਇਹ 54 ਲੱਖ ਰੁਪਇਆ ਸਾਡੇ ਪਿੰਡ ਨੂੰ ਲਾਗਤ ਲਾਈ। ਇਸ ਵੀ ਬਹੁਤ ਵਧੀਆ ਪਾਰਕ ਬਣ ਕੇ ਤਿਆਰ ਹੋਏਗਾ। ਇਸ ਦੇ ਨਾਲ ਸਾਡੇ ਪਿੰਡ ਦੀ ਸੁੰਦਰਤਾ ਵਧੇਗੀ। ਮੈਂ ਸ੍ਰੀ ਕੈਬਨਿਟ ਲਾਲ ਚੰਦ ਕਟਾਰੁਚੱਕ ਜੀ ਦਾ ਤਹਿ ਦਿਲੋਂ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਦੀ ਹਾਂ।
ਮੈਂ ਸਿਟੀ ਪ੍ਰਧਾਨ ਸੁਰਿੰਦਰ ਕੁਮਾਰ। ਅਸੀਂ ਸ਼੍ਰੀਮਾਨ ਮੰਤਰੀ ਸਾਹਿਬ ਲਾਲ ਚੰਦ ਕਟਾਰੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਇੱਥੇ ਪਾਰਕ ਦਾ ਉਦਘਾਟਨ ਕੀਤਾ। ਉਸ ਤੋਂ ਪਹਿਲਾਂ ਵੀ ਉਹਨਾਂ ਨੇ ਗਲੀਆਂ ਦਾ ਉਦਘਾਟਨ ਕੀਤਾ, ਸਾਡੇ ਪਿੰਡ ਦੇ ਵਿੱਚ ਕਾਫੀ ਵਿਕਾਸ ਕੀਤਾ। ਤੇ ਸਾਰੇ ਨਗਰ ਨਿਵਾਸੀਆਂ ਵੱਲੋਂ ਮੈਂ ਸ਼੍ਰੀਮਾਨ ਲਾਲ ਚੰਦ ਕਟਾਰੂ ਜੀ ਦਾ ਧੰਨਵਾਦ ਹਾਂ ਕਿ ਜਿਹੜਾ ਇਹ ਦੁਸ਼ਹਿਰਾ ਗਰਾਊਂਡ ਹੈ, ਜਿਸ ਨੂੰ ਪਾਰਕ ਦਾ ਰੂਪ ਦਿੱਤਾ ਜਾ ਰਿਹਾ, ਪਿੰਡ ਵਾਸਤੇ ਬਹੁਤ ਹੀ ਚੰਗੀ ਗੱਲ ਹੈ, ਕਿਉਂਕਿ ਇੱਥੇ ਸਿਆਣੇ ਆ ਕੇ ਬੈਠ ਸਕਦੇ ਆ। ਪਾਰਕ ਜਿਹੜੇ ਬਣੇਗਾ, ਪਿੰਡ ਦੀ ਜਿਹੜੀ ਖੂਬਸੂਰਤੀ ਹੈ, ਉਹ ਵੀ ਕਾਫੀ ਤਰੀਕੇ ਦੇ ਨਾਲ ਵਧੇਗੀ ਔਰ ਬਾਹਰੋਂ ਜਿਹੜੇ ਲੋਕੀ ਆਉਣਗੇ, ਉਹ ਵੀ ਦੇਖਣਗੇ ਕਿ ਵਾਕਿਆ ਪਾਰਕ ਬਣਿਆ, ਪਿੰਡ ਨੂੰ ਉਹ ਸੋਹਣਾ ਲੱਗੇਗਾ। ਇਸ ਦੇ ਨਾਲ ਹੀ ਮੈਂ ਜ਼ਿਆਦਾ ਨਾ ਕੁਛ ਕਹਾਂਗਾ, ਜਿੰਨਾ ਕਿ ਮੇਰੀ ਸਮਝ ਦੇ ਵਿੱਚ ਇਹੀ ਕਹਾਂਗਾ ਕਿ ਮੰਤਰੀ ਜੀ ਦਾ ਅਸੀਂ ਵਾਰ-ਵਾਰ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਪਿੰਡ ਦੇ ਵਾਸਤੇ ਕਾਫੀ ਵਿਕਾਸ ਜਿਹੜਾ ਹੈ ਉਹ ਕੀਤਾ ਹੈ। ਧੰਨਵਾਦ।
ਤੁਹਾਡੇ ਇਲਾਕੇ?
ਇਹ ਪਿੰਡ ਸਰਨਾ 'ਚ ਵਾਰਡ ਨੰਬਰ 44 'ਚ ਇਹ ਛੱਪੜ ਹੀ ਪਿੰਡ ਦਾ ਪਹਿਲੇ, ਜਿਹੜਾ ਕਿ ਸਰਕਾਰ ਵੱਲੋਂ ਪੂਰ ਕੇ ਇਹਦਾ ਪਾਰਕ ਦਾ ਸੀ, ਮੰਤਰੀ ਸਾਹਿਬ ਨੇ ਨੀਂਹ ਪੱਥਰ ਰੱਖਿਆ ਹੈ। 54 ਲੱਖ ਦੀ ਲਾਗਤ ਨਾਲ ਇਹ ਪਾਰਕ ਬਣੇਗਾ, ਵਧੀਆ ਪਾਰਕ ਬਣੇਗਾ, ਜਿਸ 'ਚ ਪਿੰਡ ਦੇ ਸਾਡੇ ਬਜ਼ੁਰਗ ਹੈ ਜਾਂ ਨੌਜਵਾਨ ਹੈ, ਉਹਨਾਂ ਨੂੰ ਸੈਰ ਕਰਨ ਦਾ ਜਾਂ ਖੇਡਣ ਦਾ ਇੱਥੇ ਹਰ ਸਮਾਨ ਰੱਖਿਆ ਜਾਏਗਾ ਤੇ ਵਧੀਆ ਤਰੀਕੇ ਨਾਲ ਇਹਨੂੰ ਬਣਾਵਾਂਗੇ, ਦੇਖਭਾਲ ਵੀ ਕਰਾਂਗੇ ਔਰ ਪਿੰਡ ਦੀ ਆਨ ਤੇ ਸ਼ਾਨ ਵਧੀਆ ਬਣੇਗੀ ਇਸ ਪਾਰਕ ਨਾਲ।